ਬੱਚਾ ਜ਼ਰੂਰ ਹੋਵੇ ਮੇਰੇ ਵੀਰ ਕੋਲੇ, ਇੱਕ ਅੱਧਾ ਕਿੱਲਾ ਪੈਲੀ ਦਾ ਵੀ ਹੋਵੇ। ਭੈਣ ਜੱਟ ਸਿੱਖ ਪਰਿਵਾਰ ਤੋਂ ਹੈ ਤੇ ਇੱਕ ਅੱਧੇ ਕਿੱਲੇ ਤੇ ਵੀ ਕਰਦੇ ਨੇ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਜਾਵੇ। ਤੇ ਭੈਣ ਹੈਗੀ ਆ ਮੋਗੇ ਏਰੀਏ ਤੋਂ, ਠੀਕ ਹੈ, ਮੋਗੇ ਏਰੀਏ ਤੋਂ ਹੈ ਭੈਣ, ਕੇ ਕਿਸੇ ਵੀ ਏਰੀਏ 'ਚ ਜਾਣ ਨੂੰ ਤਿਆਰ ਨੇ। ਬਾਕੀ ਆਪਣੇ ਲਵੇ ਲਵੇ ਜੇ ਮਿਲ ਜਾਵੇ ਤਾਂ ਬਾਹਲਾ ਵਧੀਆ। ਉੱਦਾਂ ਭੈਣ ਕਿਸੇ ਪਾਸੇ ਵੀ, ਇੱਕ ਹਰਿਆਣਾ ਤੇ ਰਾਜਸਥਾਨ ਨੂੰ ਛੱਡ ਕੇ ਤੇ ਇੱਧਰ ਤਰਨ ਤਾਰਨ ਏਰੀਆ ਛੱਡ ਕੇ ਤੇ ਆਪਣਾ ਜਲੰਧਰ ਜਲੰਧਰ ਏਰੀਆ ਛੱਡ ਕੇ ਹੋਰ ਜਿਹੜੇ ਮਰਜ਼ੀ ਏਰੀਏ 'ਚ ਹੋਵੇ ਮੁੰਡਾ ਤੇ ਇਹ ਕਰ ਦੇਣਗੇ ਜੀ ਰਿਸ਼ਤਾ। ਤੇ ਆਪਾਂ ਨੂੰ ਬਸ ਮੁੰਡਾ ਬੱਚੇ ਵਾਲਾ ਹੀ ਚਾਹੀਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਚਾਲੀ ਸਾਲ ਦਾ ਹੋਵੇ, ਚਾਹੇ ਚਾਲੀ ਦਾ ਹੋਵੇ, ਪੰਤਾਲੀ ਦਾ ਹੋਵੇ, ਪਰ ਨਸ਼ੇ ਪੱਤੇ ਤੋਂ ਰਹਿਤ ਹੋਵੇ, ਕੰਮਕਾਰ ਵਧੀਆ ਕਰਦਾ ਹੋਵੇ, ਬਸ ਮੁੰਡਾ ਹੋਵੇ, ਚਾਹੇ ਵੀਰ ਕੋਲੇ ਕੁੜੀ ਹੋਵੇ, ਉਹੀ ਸੰਪਰਕ ਕਰਿਓ। ਬਿਨਾਂ ਬੱਚੇ ਤੋਂ ਸੰਪਰਕ ਨਾ ਕਰਿਓ, ਕਿਉਂਕਿ ਭੈਣ ਬਿਨਾਂ ਬੱਚੇ ਵਾਲੇ ਦੇ ਨਾਲ ਵਿਆਹ ਨਹੀਂ ਕਰਾਊਗੀ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਇੱਕ ਰਿਸ਼ਤਾ ਆਇਆ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ, ਤੇ ਲੜਕੀ ਨੂੰ ਬੱਚਾ ਨਹੀਂ ਹੋ ਰਿਹਾ ਜੀ, ਮਤਲਬ ਆਪਰੇਸ਼ਨ ਹੋਇਆ ਹੋਇਆ, ਡਿਵੋਰਸੀ ਹੈ ਭੈਣ, ਆਪਰੇਸ਼ਨ ਹੋਇਆ ਹੋਇਆ ਤੇ ਬੱਚਾ ਨਹੀਂ ਹੋਣਾ, ਉਮਰ ਪੈਂਤੀ ਕੁ ਸਾਲ ਹੈ। ਤੇ ਆਪਾਂ ਨੂੰ ਮੁੰਡਾ ਚਾਹੀਦਾ, ਚਾਹੇ ਚਾਲੀ ਸਾਲ ਤੱਕ ਹੋਵੇ, ਪਰ ਬੱਚਾ ਹੋਵੇ। ਠੀਕ ਹੈ ਜੀ, ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਕੁੜੀ ਆਈ ਹੈ ਜੀ ਜੱਟ ਸਿੱਖ ਪਰਿਵਾਰ ਦੀ। ਕੁੜੀ ਦੀ ਉਮਰ ਹੈਗੀ ਆ ਬਾਈ ਸਾਲ ਤੇ ਆਪਾਂ ਨੂੰ ਮੁੰਡਾ ਵੀ ਪੱਚੀ ਸਾਲ ਤੋਂ ਜ਼ਿਆਦਾ ਸੰਪਰਕ ਨਾ ਕਰੇ। ਪੰਜ ਕਿੱਲੇ ਜ਼ਮੀਨ ਹੋਵੇ ਜੀ ਮੁੰਡੇ ਕੋਲੇ, ਚਾਰ ਪੰਜ ਕਿੱਲਿਆਂ 'ਚ ਕਰਨਗੇ, ਇਦੂੰ ਘੱਟ ਨਹੀਂ ਕਰਦੇ। ਤੇ ਪੈਂਤੀ ਕੁ ਬੰਦਿਆਂ ਦੀ ਰੈਸਟੋਰੈਂਟ ਦੇ ਵਿੱਚ ਸੇਵਾ ਵੀ ਕਰਦੇ ਨੇ, ਠੀਕ ਹੈ। ਰੈਸਟੋਰੈਂਟ ਵਿੱਚ ਬਰਾਤ ਬੁਲਾ ਕੇ, ਯਾਨੀ ਕਿ ਆਨੰਦ ਹੋ ਜਾਂਦੇ ਨੇ, ਉਦੋਂ ਮਗਰੋਂ ਰੈਸਟੋਰੈਂਟ ਦੇ ਵਿੱਚ ਚਾਹ ਪਾਣੀ ਪਿਆਉਣ ਦਾ ਇੰਤਜ਼ਾਮ ਕਰ ਦੇਣਗੇ ਜੀ। ਤੇ ਆਪਣੀ ਕੁੜੀ ਹੈਗੀ ਆ ਬਾਜੇਖਾਨੇ ਏਰੀਏ ਤੋਂ, ਬਾਜੇਖਾਨੇ ਏਰੀਏ ਦੀ ਕੁੜੀ ਹੈ ਜੀ। ਇੱਧਰ ਹੀ ਮੁੰਡਾ ਚਾਹੀਦਾ ਇਹਨਾਂ ਨੂੰ, ਬਰਨਾਲੇ ਤੱਕ ਆਉਂਦਾ ਪਰਿਵਾਰ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਪੱਚੀ, ਛੱਬੀ, ਸਤਾਈ, ਬਸ ਸਤਾਈ ਤੱਕ ਤਾਂ ਜਾਓ ਹੀ ਨਾ, ਪੱਚੀ ਛੱਬੀ ਸਾਲ ਦਾ ਮੁੰਡਾ ਹੋਵੇ, ਇਦੋਂ ਜ਼ਿਆਦੇ ਉਮਰ ਦੇ ਸੰਪਰਕ ਨਾ ਕਰਿਓ। ਆਪਾਂ ਨੂੰ ਮੁੰਡਾ ਜਲਦੀ ਚਾਹੀਦਾ ਜੀ, ਤਾਂ ਹੀ ਮੈਂ ਸਵੇਰੇ ਸਵੇਰੇ ਵੀਡੀਓ ਪਾਈ ਹੈ। ਤੇ ਕਿਉਂਕਿ ਉਹਨਾਂ ਨੇ ਚੁੰਨੀ ਚੜਾਵਾ ਹੀ ਕਰਨਾ, ਠੀਕ ਹੈ। ਗਰੀਬ ਪਰਿਵਾਰ ਦੀ ਲੜਕੀ ਹੈ, ਪਰ ਚਾਰ ਪੰਜ ਕਿੱਲੇ ਜ਼ਮੀਨ ਜ਼ਰੂਰ ਹੋਵੇ, ਠੀਕ ਹੈ ਜੀ। ਤੇ ਕੁੜੀ ਬਾਰਾਂ ਕਲਾਸਾਂ ਕਰੀਆਂ ਹੋਈਆਂ ਨੇ ਕੰਮ ਘਰ ਦਾ ਸਾਰਾ ਕਰਦੀ ਹੈ। ਤੇ ਆਪਣੀ ਇਹੀ ਬੇਨਤੀ ਹੈ ਜੀ, ਜਿਹੜਾ ਵੀ ਕੋਈ ਆਪਣਾ ਵੀਰ ਜਾਂ ਕੋਈ ਭੈਣ ਹੈਗੀ ਹੈ, ਆਪਣੇ ਨਾਲ ਸੰਪਰਕ ਕਰਿਓ ਤੇ ਕਮੈਂਟਾਂ ਦੇ ਵਿੱਚ ਹੀ ਮੈਨੂੰ ਦੱਸ ਦਿਓ। ਤੇ ਮੈਨੂੰ ਪਰਸਨਲ ਨੰਬਰ ਹੈ ਜਿਹੜਾ ਮੇਰਾ ਨੰਬਰ ਪਾਇਆ ਹੋਇਆ, ਉਹ ਤੇ ਫੋਨ ਲਾਉਣ ਦੀ ਕੋਸ਼ਿਸ਼ ਨਾ ਕਰਿਓ, ਜਾਂ ਤਾਂ ਉਹ ਤੇ ਡਾਟਾ ਭੇਜ ਦਿਓ, ਕਿਉਂਕਿ ਡਾਟਾ ਤੇ ਫੋਟੋ ਹੀ ਚੈੱਕ ਕਰਨੀ ਆ ਉੱਥੋਂ ਮੈਂ, ਕਿਉਂਕਿ ਮੈਂ ਫੋਨ ਭਾਈ ਨਹੀਂ ਚੱਕਦੀ ਕਿਸੇ ਦਾ, ਹਨਾ। ਮੈਂ ਤੁਸੀਂ ਮੈਨੂੰ ਫੋਨ ਲਾਈ ਜਾਵੋ, ਮੈਂ ਨਾ ਚੱਕਾਂ, ਹਨਾ, ਫਿਰ ਅਗਲਾ ਕਹਿੰਦਾ ਡਾਟਾ ਕਿਉਂ ਬੋਲਿਆ ਤੀ, ਐ ਉਹ ਫਲਾਨਾ ਢਮਕਾਨਾ, ਬਹੁਤ ਕੁਝ ਬੋਲਦੇ ਹੋ ਤੁਸੀਂ। ਤੇ ਮੇਰਾ ਕਾਰਨ ਇਹੀ ਹੈ ਕਹਿਣ ਦਾ ਵੀ ਤੁਸੀਂ ਮੈਨੂੰ ਡਾਟਾ ਪਾਓ, ਚੈੱਕ ਮੈਂ ਕਰੂੰਗੀ। ਮੈਂ ਗਿਆਰਾਂ ਤੋਂ ਲਾ ਕੇ ਬਾਰਾਂ ਵਜੇ ਤੱਕ ਡਾਟੇ ਚੈੱਕ ਕਰਦੀ ਹਾਂ, ਠੀਕ ਹੈ। ਤੇ ਮੇਰੀ ਇਹੀ ਬੇਨਤੀ ਹੈ ਵੀ ਜੇ ਕੋਈ ਚਾਰ ਪੰਜ ਕਿੱਲੇ ਵਾਲਾ ਮੁੰਡਾ ਹੈਗਾ, ਵਿੱਚ ਜ਼ਮੀਨ ਦਾ ਵੇਰਵਾ ਪਾ ਕੇ ਫੋਟੋ ਡਾਟਾ ਮੁੰਡੇ ਦਾ ਨਾਲ ਭੇਜ ਦਿਓ। ਏਰੀਆ ਬਸ ਇੱਧਰ ਆਪਾਂ ਨੂੰ ਬਰਨਾਲਾ ਹੀ ਚਾਹੀਦਾ ਹੈ, ਆਪਣੇ ਇੱਧਰ ਏਰੀਏ ਨੂੰ ਆਉਂਦੇ ਨਹੀਂ, ਹੋਰ ਲੁਧਿਆਣੇ ਕੰਨੀ ਨੂੰ ਨਹੀਂ ਆਉਂਦਾ ਪਰਿਵਾਰ। ਤੇ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰਿਓ, ਆਪਾਂ ਨੂੰ ਮੁੰਡਾ ਚਾਹੀਦਾ ਜਲਦੀ ਤੋਂ ਜਲਦੀ ਜੀ। ਉਹਨਾਂ ਨੇ ਕਰਨਾ ਚੁੰਨੀ ਚੜਾਵਾ ਤੇ ਇੱਕ ਅੱਧੇ ਦਿਨ ਥਈ, ਮਤਲਬ ਵਿੱਚ ਪੰਦਰਾਂ ਕੁ ਦਿਨ ਪੈ ਜਾਣਗੇ, ਇੱਕ ਅੱਧੇ ਦਿਨ ਥਈ ਦੇਖ ਕੇ ਮੁੰਡਾ ਪੰਦਰਾਂ ਵੀਹ ਦਿਨਾਂ ਤੱਕ ਕੁੜੀ ਤੋਰ ਦੇਣੀ ਹੈ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਗਰੀਬ ਪਰਿਵਾਰ ਦੀ ਲੜਕੀ ਹੈ ਜੀ, ਜੱਟਾਂ ਦੀ ਕੁੜੀ ਹੈ, ਹੋਰ ਕਾਸਟ ਨਾਲ ਮਤਲਬ ਨਹੀਂ ਇਹਨਾਂ ਨੇ ਕਰਨਾ, ਇੰਟਰ ਕਾਸਟ ਨਹੀਂ ਕਰਨਗੇ, ਸਿਰਫ ਜੱਟਾਂ ਦੀ ਕਰਨਗੇ। ਆਪਣੇ ਹੱਥ ਬੰਨ੍ਹ ਕੇ ਬੇਨਤੀ ਹੈ ਜੱਟ ਸਿੱਖ ਪਰਿਵਾਰਾਂ ਨੂੰ, ਤੇ ਉਹੀ ਮੇਰੇ ਨਾਲ ਸੰਪਰਕ ਕਰਿਓ ਜਿਨ੍ਹਾਂ ਦਾ ਮੁੰਡਾ ਵੀਹ ਪੱਚੀ ਛੱਬੀ ਸਾਲ ਤੱਕ ਹੈ। ਇਦੋਂ ਜ਼ਿਆਦਾ ਮੇਰੇ ਨਾਲ ਸੰਪਰਕ ਨਾ ਕਰਿਓ ਜੀ। ਮੈਨੂੰ ਡਾਟੇ ਮੇਰੇ ਨੰਬਰ ਤੇ ਭੇਜੋ, ਠੀਕ ਹੈ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਵੀ ਮੈਨੂੰ ਦੱਸ ਸਕਦੇ ਹੋ। ਬਾਕੀ ਜ਼ਰੂਰੀ ਤਾਂ ਇਹੀ ਹੈ ਵੀ ਕਮੈਂਟਾਂ ਦਾ ਕੋਈ ਜ਼ਰੂਰ ਨਹੀਂ ਹੈਗੇ ਵੀ ਕਮੈਂਟਾਂ 'ਚ ਦੱਸਣਾ ਮੈਨੂੰ, ਮੇਰੇ ਨੰਬਰ ਤੇ ਬਸ ਡਾਟਾ ਫੋਟੋ ਬੱਚੇ ਦੀ ਜ਼ਰੂਰ ਭੇਜੋ। ਧੰਨਵਾਦ ਜੀ। ਫੋਨ ਲਾਉਣ ਦੀ ਲੋੜ ਨਹੀਂ ਹੈਗੀ, ਫੋਨ ਨਾ ਕਰਿਓ, ਮੈਂ ਨਹੀਂ ਚੱਕਦੀ। ਧੰਨਵਾਦ।